ਇਸ ਕਰਕੇ ਅੱਜ ਪਿੰਡ ਦੇ ਲੋਕਾਂ ਦਾ ਇੱਕ ਮਨ ਸੀਗਾ ਕਿ ਅਸੀਂ ਸਾਂਝੇ ਤੌਰ ਤੇ ਜਿਹੜਾ ਵਾ ਉਮੀਦਵਾਰ ਦਿੱਤਾ ਜਾਵੇ। ਇਸ ਕਰਕੇ ਅਸੀਂ ਲੋਕਾਂ ਦੀ ਇਸ ਮੰਗ ਨੂੰ ਵੇਖਦੇ ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਵਾਰਸ ਪੰਜਾਬ ਵੱਲੋਂ ਅਸੀਂ ਸਾਂਝਾ ਉਮੀਦਵਾਰ ਸਰਦਾਰ ਦਲਬੀਰ ਸਿੰਘ ਜੀ ਜਿਹੜਾ ਵਾ ਉਹਨਾਂ ਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਵਾ। ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੋਈ ਆ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ, ਪਰ ਅਸੀਂ ਸਮਝਦੇ ਹਾਂ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਫਤਵਾ ਦਿੱਤਾ।
ਪਰ ਕਾਂਗਰਸ ਪਾਰਟੀ ਜਿਹੜੀ ਆ ਇੱਥੋਂ ਵੋਟਾਂ ਵੱਧ ਤੋਂ ਵੱਧ ਲੈ ਕੇ ਜਿੱਤੂਗੀ।
ਇਸ ਵੇਲੇ ਹੈਗੀ ਜੀ ਆਮ ਆਦਮੀ ਪਾਰਟੀ, ਇੱਕ ਹੈਗੀ ਜੇ ਕਾਂਗਰਸ ਪਾਰਟੀ, ਇੱਕ ਹੈਗੀ ਜੇ ਬੀਜੇਪੀ, ਅਕਾਲੀ ਦਲ ਹੈ ਨਹੀਂ ਗਾ ਇਹਦੇ ਵਿੱਚ।
ਅਲੱਗ-ਅਲੱਗ ਜਿਹੜੀ ਜਿੱਦਾਂ ਕਾਂਗਰਸ ਆ, ਆਮ ਪਾਰਟੀ, ਬੀਜੇਪੀ ਦਾ ਬੂਥ ਲੱਗਾ ਹੈ ਜੀ, ਆਜ਼ਾਦ ਉਮੀਦਵਾਰ ਪੰਥਕ ਵੱਲੋਂ ਖੜੇ ਆ ਤੇ ਬਹੁਤ ਵਧੀਆ ਮਾਹੌਲ ਹੈ ਜੀ। ਪ੍ਰਸ਼ਾਸਨ ਦਾ ਬਹੁਤ ਵਧੀਆ ਉਹਨਾਂ ਦਾ ਸਹਿਯੋਗ ਆ ਤੇ ਬੜਾ ਸੋਹਣੀ VOTING ਹੋ ਰਹੀ ਹੈ ਜੀ। ਐਰਕੀ ਤੋਂ ਉਹਨਾਂ ਦੀ ਬਿਲਕੁਲ ਸਫਾਈ ਕਰ ਦਿੱਤੀ ਆ ਜੀ ਇਹ ਪਿੰਡ ਨਾਗੋਕਿਆਂ ਦੇ ਵਿੱਚ ਬਿਲਕੁਲ ਉਹਨਾਂ ਦੀ ਸਫਾਈ ਜੇ ਵੀ ਜਿਹੜਾ ਉਹਨਾਂ ਦੇ ਲੀਡਰ ਸੀ ਆ ਹਰਦੇਵ ਸਿੰਘ ਦੇਬਾ, ਉਹਦੇ ਪਿੰਡ ਦੇ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਹੈਗਾ ਜੀ। ਦਲਬੀਰ ਸਿੰਘ ਜਿਹੜਾ ਪੰਥਕ ਵੱਲੋਂ ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਜੀ ਟਾਰਚ, ਉਹ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਅਕਾਲੀ ਦਲ ਵੱਲੋਂ ਉਹਦੀ ਇਹਨਾਂ ਨੇ ਪੂਰਾ ਧੜੇਬਾਜ਼ੀ ਕਰ ਲਈ ਵੀ ਆਪਾਂ ਐਰਕੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਆਪਾਂ ਜਿਤਾਉਣਾ, ਇਹਨਾਂ ਨੂੰ ਖਿਲਾਰਨਾ ਹੈਗਾ। ਪਰ ਜਦੋਂ ਹੁਣ ਪਿੰਡ ਵਾਸੀਆਂ ਵੱਲੋਂ ਵੀ ਬਾਕੀ ਮਾਨ ਸਰਕਾਰ ਵੱਲੋਂ ਵੀ ਜਿਹੜਾ ਆਇਆ ਹੈ ਵੀ ਐਰਕੀ ਇਹਨਾਂ ਦੀ ਕੋਈ ਮਿਸਟੇਕ ਹੋਈ ਜਿਹਦੇ ਕਰਕੇ ਇਹਨਾਂ ਦੀਆਂ ਫਾਈਲਾਂ ਕੁਝ ਕਲੋਜ਼ ਹੋ ਗਈਆਂ।
ਮੈਂ ਹਰਦੇਵ ਸਿੰਘ ਨਾਗੋਕੇ ਜੀ। ਜਿੱਥੋਂ ਤੱਕ ਪਾਰਟੀ ਦਾ ਸਵਾਲ ਆ, ਸਾਡਾ ਨਾਗੋਕੇ ਪਿੰਡ ਬਹੁਤ ਇਤਿਹਾਸਕ ਨਗਰ ਪਿੰਡ ਵਾ। ਇਸ ਕਰਕੇ ਅੱਜ ਪਿੰਡ ਦੇ ਲੋਕਾਂ ਦਾ ਇੱਕ ਮਨ ਸੀਗਾ ਕਿ ਅਸੀਂ ਸਾਂਝੇ ਤੌਰ ਤੇ ਜਿਹੜਾ ਵਾ ਉਮੀਦਵਾਰ ਦਿੱਤਾ ਜਾਵੇ। ਇਸ ਕਰਕੇ ਅਸੀਂ ਲੋਕਾਂ ਦੀ ਇਸ ਮੰਗ ਨੂੰ ਵੇਖਦੇ ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਵਾਰਸ ਪੰਜਾਬ ਵੱਲੋਂ ਅਸੀਂ ਸਾਂਝਾ ਉਮੀਦਵਾਰ ਸਰਦਾਰ ਦਲਬੀਰ ਸਿੰਘ ਜੀ ਜਿਹੜਾ ਵਾ ਉਹਨਾਂ ਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਵਾ। ਉਹਨਾਂ ਦਾ ਚੋਣ ਨਿਸ਼ਾਨ ਟਾਰਚ ਵਾ ਔਰ ਸਾਡਾ ਪੰਥਕ ਪਿੰਡ ਵਾ, ਪੰਥਕ ਸੋਚ ਵਾਲਾ ਪਿੰਡ ਵਾ। ਇਸ ਕਰਕੇ ਸਾਰੇ ਸਮੂਹ ਨਗਰ ਨਿਵਾਸੀ ਸਾਡਾ ਬਹੁਤ ਵੱਡਾ ਜਿਹੜਾ ਉਹਨਾਂ ਨੇ ਸਾਥ ਦੇ ਰਹੇ ਆ ਤੇ ਬਹੁਤ ਵੱਡੇ ਲੈਵਲ ਤੇ ਜਿਹੜੀ ਆ ਉਹ ਸਾਡੀ ਜਿਹੜੀ ਆ ਉਹ ਜਿੱਤ ਹੋਊਗੀ। ਇਹ ਮੈਂ ਸਮਝਦਾ ਹਾਂ ਜਿੱਤ ਜਿਹੜੀ ਆ ਇਹ ਪੰਥ ਦੀ ਜਿੱਤ ਵਾ। ਸੋ ਸਾਨੂੰ ਆਸ ਆ ਕਿ ਸਾਨੂੰ ਵੱਡੇ ਫਰਕ ਦੇ ਨਾਲ ਜਿਹੜੇ ਲੋਕ ਜਿਤਾਉਣਗੇ। ਬਿਲਕੁਲ ਜੀ, ਇਹ ਸਾਰਾ ਕੂੜ ਪ੍ਰਚਾਰ ਸੀਗਾ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵਾ। ਸ਼੍ਰੋਮਣੀ ਅਕਾਲੀ ਦਲ ਜਿਹੜੀ ਉਹ ਸ਼ਹੀਦਾਂ ਦੀ ਜਥੇਬੰਦੀ ਆ, ਉਹ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੋਂਦ ਦੇ ਵਿੱਚ ਆਇਆ ਸੀਗਾ। ਇਸ ਸਮੇਂ ਦੇ ਕੋਈ ਉਤਰਾਅ ਚੜ੍ਹਾਅ ਹੁੰਦੇ ਵਾ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਸੀ, ਉਹਦੇ ਵਿੱਚ ਜਿਹੜਾ ਬਹੁਤ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤਾ ਗਿਆ, ਪਰ ਅੱਜ ਲੋਕਾਂ ਨੂੰ ਸਾਰਾ ਕੁਝ ਸਮਝ ਆ ਗਿਆ ਵਾ। ਇਸ ਕਰਕੇ ਲੋਕ ਧੜਾ ਧੜ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਆ। ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੋਈ ਆ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ, ਪਰ ਅਸੀਂ ਸਮਝਦੇ ਹਾਂ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਫਤਵਾ ਦਿੱਤਾ। ਜੋ ਸਾਡੇ ਜਿਹੜੀ ਸੰਗਤ ਹੁੰਦੀ ਆ, ਉਹ ਬਹੁਤ ਵੱਡੀ ਹੁੰਦੀ ਆ। ਸੰਗਤ ਦੀ ਜਿਹੜੀ ਗੱਲ ਮੰਨਣੀ ਪੈਣੀ ਚਾਹੀਦੀ, ਹਰ ਇੱਕ ਨੂੰ ਮੰਨਣੀ ਚਾਹੀਦੀ ਆ। ਇਸ ਕਰਕੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਵੇਖਦੇ ਹੋਏ ਇਹ ਜਿਹੜਾ ਫੈਸਲਾ ਸਮੁੱਚੇ ਤੌਰ ਤੇ ਨਗਰ ਨਿਵਾਸੀਆਂ ਵੱਲੋਂ ਲਿਆ ਗਿਆ ਵਾ। ਕਿਸੇ ਵੀ ਪਾਰਟੀ ਦਾ ਕੋਈ ਇਹਦੇ ਵਿੱਚ ਦਖਲ ਨਹੀਂ ਹੈਗਾ। ਸਿਰਫ ਤੇ ਸਿਰਫ ਅਸੀਂ ਇੱਕ ਪਿੰਡ ਲੈਵਲ ਤੇ ਜਿਹੜਾ ਵਾ ਉਹ ਅਸੀਂ ਇਹ ਪੰਥਕ ਸੋਚ ਵਾਲਾ ਬੰਦਾ ਵਾ ਦਲਬੀਰ ਸਿੰਘ ਵਿੱਚ, ਇਹ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਆ ਰਿਹਾ ਵਾ। ਇਸ ਕਰਕੇ ਇਹ ਸਾਰੇ ਸਾਥੀ ਜਿੰਨੇ ਮੇਰੇ ਖਲੋਤੇ ਆ, ਜਥੇਦਾਰ ਰਾਮ ਸਿੰਘ ਜੀ ਸਾਬਕਾ ਸਰਪੰਚ, ਸਾਡੇ ਦਲਬੀਰ ਸਿੰਘ ਹੋਣੀ, ਸਰਦਾਰ ਬਲਦੀਪ ਸਿੰਘ ਜੀ ਸਾਬਕਾ ਸਰਪੰਚ, ਇਹ ਸਾਰਿਆਂ ਦਾ ਇਹ ਮਨ ਸੀ ਕਿ ਆਪਾਂ ਇੱਕ ਇਤਿਹਾਸਕ ਨਗਰ ਵਾ, ਇਹਦੇ ਵਿੱਚ ਆਪਾਂ ਚੰਗੀ ਸੋਚ ਦੇ ਨਾਲ ਜਿਹੜਾ ਅੱਗੇ ਲਿਆਈਏ। ਵਿਰੋਧੀਆਂ ਦਾ ਕੰਮ ਜਿਹੜਾ ਹੁੰਦਾ ਵਾ ਉਹ ਪ੍ਰਚਾਰ ਕਰਨਾ ਹੁੰਦਾ ਵਾ, ਪਰ ਸਾਨੂੰ ਉਸ ਪ੍ਰਚਾਰ ਦੀ ਕੋਈ ਪਰਵਾਹ ਨਹੀਂ, ਕਿਉਂਕਿ ਸਾ ਲੋਕ ਸਾਡੇ ਨਾਲ ਵਾ। ਤੁਸੀਂ ਵੇਖ ਰਹੇ ਜੇ ਸਾਡੇ ਬੂਥ ਦੇ ਉੱਤੇ ਕਿਸ ਤਰ੍ਹਾਂ ਰੌਣਕ ਲੱਗੀ ਹੋਈ ਆ। ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਅ ਵਾ, ਇੱਕ ਇਹ ਪਿੰਡ ਦੇ ਵਿੱਚ ਜਿਹੜਾ ਬਹੁਤ ਵਧੀਆ ਜਿਹੜਾ ਫੈਸਲਾ ਕੀਤਾ ਗਿਆ, ਕਿਉਂਕਿ ਸਾਡਾ ਨਗਰ ਜਿਹੜਾ ਵਾ ਬਹੁਤ ਵੱਡਾ ਨਗਰ ਵਾ, ਬਹੁਤ ਵੱਡੀ ਪੱਧਰ ਤੇ ਇਸ ਪਿੰਡ ਦਾ ਨਾਮ ਆ, ਕਿਉਂਕਿ ਇਹ ਸਾਡੇ ਨਾਗੋਕੇ ਪਿੰਡ ਦੇ ਬਹੁਤ ਵੱਡੇ ਵੱਡੇ ਜਥੇਦਾਰ ਹੋਏ ਨੇ, ਜਿਨ੍ਹਾਂ ਦੇ ਵਿੱਚ ਜਥੇਦਾਰ ਊਧਮ ਸਿੰਘ ਜੀ ਨਾਗੋਕੇ, ਜਥੇਦਾਰ ਮੋਹਨ ਸਿੰਘ ਜੀ, ਗਿਆਨੀ ਕਰਤਾਰ ਸਿੰਘ ਜੀ, ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਜਥੇਦਾਰ ਭਾਨ ਸਿੰਘ ਜੀ ਨਾਗੋਕੇ, ਜਥੇਦਾਰ ਬਲਵੰਤ ਸਿੰਘ ਜੀ ਜੋ ਸ਼੍ਰੋਮਣੀ ਕਮੇਟੀ ਦੇ ਬੜਾ ਲੰਮਾ ਸਮਾਂ ਮੈਂਬਰ ਰਹੇ ਨੇ। ਇਸ ਕਰਕੇ ਇਹ ਪੰਥਕ ਪਿੰਡ ਵਾ, ਕੋਈ ਐਸੀ ਗੱਲ ਨਹੀਂ ਹੈਗੀ। ਮੁਕਾਬਲਾ ਵੇਖੋ ਜੀ, ਅਸੀਂ ਤੇ ਸਮਝਦੇ ਹਾਂ ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਜਿਹੜਾ ਵਾ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ ਵਾ ਔਰ ਬਹੁਤ ਵੱਡੇ ਪੱਧਰ ਤੇ ਸਾਨੂੰ ਜਿਹੜੇ ਲੋਕ ਵੋਟਾਂ ਪਾ ਰਹੇ ਆ। ਮੈਂ ਸਮਝਦਾ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿਹੜਾ ਉਹ ਸਾਡਾ ਉਮੀਦਵਾਰ ਜਿੱਤੂਗਾ।
ਅਮਰਜੀਤ ਸਿੰਘ, ਇਹ ਨਾਗੋਕੇ ਪਿੰਡ ਦਾ ਜੀ। ਅਸੀਂ ਤੇ ਕਾਂਗਰਸ ਪਾਰਟੀ ਦੀ ਜਿੱਤ ਸਮਝਦੇ ਆ ਜੀ। ਨਹੀਂ, ਧੱਕਾ ਨਹੀਂ ਹੋ ਰਿਹਾ। ਪ- ਇਲੈਕਸ਼ਨ ਸਾਡੇ ਪਿੰਡ ਸਮੂਹ ਪੱਧਰੀ ਚੱਲ ਰਹੀ ਆ, ਪਰ ਕਾਂਗਰਸ ਪਾਰਟੀ ਜਿਹੜੀ ਆ ਇੱਥੋਂ ਵੋਟਾਂ ਵੱਧ ਤੋਂ ਵੱਧ ਲੈ ਕੇ ਜਿੱਤੂਗੀ। ਉਹਨਾਂ ਨੇ ਅ, ਅ, ਰਲ ਕੇ ਤਿੰਨਾਂ ਚੋਂ ਪਾਰਟੀਆਂ ਨੇ ਆਪਣਾ ਸਾਂਝਾ ਮ- ਉਮੀਦਵਾਰ ਦਿੱਤਾ ਜੀ। ਐਤਕੀ ਪਹਿਲੀ ਵਾਰ ਅ, ਨਾਗੋਕੇ ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਚੋਣ ਨਿਸ਼ਾਨ ਤੇ ਨਹੀਂ ਲੜ ਰਹੇ। ਮਹਿਸੂਸ ਤਾਂ ਵੇਖੋ ਜੀ, ਇਹ ਤੁਸੀਂ ਸਵਾਲ ਉਹਨਾਂ ਨੂੰ ਪੁੱਛਦੇ, ਉਹ ਜ਼ਿਆਦਾ ਚੰਗੇ ਸੀ।
ਉਹ ਜਥੇਦਾਰ ਜਥੇਦਾਰ ਦੀ ਹੋਣੀ ਇਹਨਾਂ ਨੂੰ ਪੁੱਛੋ ਨਾ।
ਗੱਲ ਤੇ ਵੇਖੋ, ਜੇ ਕਾਂਗਰਸ ਦਾ ਨਾ ਲੱਗਦਾ ਉਹ ਵੀ ਮਾੜਾ ਸੀ, ਜੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਲੱਗਾ ਤਾਂ ਉਹ ਵੀ ਗੱਲ ਮਾੜੀ ਹੈ। ਅਸੀਂ ਜਿਹੜੇ ਅਹ, ਪੰਜਾਬ 'ਚ ਨਸ਼ਿਆਂ ਦਾ ਦੌਰ ਚੱਲਣ ਡਿਆ ਤੇ ਜੋ ਜਿਹੜੀ ਬੇਰੁਜ਼ਗਾਰੀ ਆ, ਜੋ ਮਹਿੰਗਾਈ ਆ, ਉਹ- ਉਹਨਾਂ ਮੁੱਦਿਆਂ ਨੂੰ ਹੱਲ ਕਰਾਵਾਂਗੇ।
ਮੇਰਾ ਪਿੰਡ ਨਾਗੋਕੇ, ਨਾਮ ਮੇਰਾ ਪਰਮੰਗਤਦੀਪ ਸਿੰਘ। ਵੋਟਿੰਗ ਦਾ ਬਹੁਤ ਅਮਨ ਸ਼ਾਂਤੀ ਨਾਲ ਲੋਕਾਂ ਦੇ ਉਤਸ਼ਾਹ ਥੋੜਾ ਜਿਹਾ ਘੱਟ ਹੈ, ਉਸ ਤਰ੍ਹਾਂ ਵੋਟਾਂ ਤੇ ਬਹੁਤ ਵਧੀਆ ਪਾਉਣ ਡਿਆ। ਸਾਡੇ ਪਿੰਡ ਇਹ ਨਹੀਂ ਹੈਗਾ ਵੀ ਕਿਸੇ ਨਾਲ ਗਰੁੱਪਬਾਜੀ ਨਹੀਂ ਹੈਗੀ। ਸਾਡੇ ਪਿੰਡ ਇਸ ਵੇਲੇ ਹੈਗੀ ਜੀ ਆਮ ਆਦਮੀ ਪਾਰਟੀ, ਇੱਕ ਹੈਗੀ ਜੇ ਕਾਂਗਰਸ ਪਾਰਟੀ, ਇੱਕ ਹੈਗੀ ਜੇ ਬੀਜੇਪੀ। ਅਕਾਲੀ ਦਲ ਹੈ ਨਹੀਂ ਗਾ ਇਹਦੇ ਵਿੱਚ। ਇਸ ਇਹਦੇ ਇੱਕ ਆਜ਼ਾਦ ਹੈਗਾ ਜੇ। ਸਾਡਾ ਤੇ ਇਸ ਵਕਤ ਕਾਂਗਰਸ ਨਾਲ ਹੈ ਜੀ। ਪਰਮਾਤਮਾ ਮਿਹਰ ਕਰੇਗਾ ਜੀ, ਮੈਂ ਨਾ ਹੀ ਮਿਹਰ ਕਰੂਗਾ ਪਰਮਾਤਮਾ ਜੀ। ਇਹ ਤੇ ਪਤਾ ਨਹੀਂ ਜੀ, ਹੁਣ ਆਪਾਂ ਕਹਿ ਨਹੀਂ ਸਕਦੇ ਵੀ ਕੀ ਇਹ ਕਿਸ ਤਰ੍ਹਾਂ ਦਾ
ਉਹਨਾਂ ਨੇ ਆਜ਼ਾਦ ਖਿਲਾਰਿਆ ਜੀ, ਉਹਨਾਂ ਨੇ ਆਜ਼ਾਦ ਖਿਲਾਰਿਆ, ਉਹਨਾਂ ਦਾ ਸਮਰਥਨ ਆ ਉਹਨਾਂ ਦਾ।
ਆਜ਼ਾਦ ਕੈਂਡੀਡੇਟ ਨੂੰ ਸਮਰਥਨ ਉਹਨਾਂ ਦਾ ਉਹਦੇ ਵੱਲ ਹੈ।
ਇਹ ਹੁਣ ਉਹਨਾਂ ਨੂੰ ਪਤਾ ਵੀ ਅਸੀਂ ਆਜ਼ਾਦ ਕਿਉਂ ਤਕੜੀ ਕਿਉਂ ਲਈ, ਆਜ਼ਾਦ ਕਿਉਂ ਆਇਆ।
ਉਹਨਾਂ ਦੀ ਨੀਤੀਆਂ ਕੋਈ ਸਹੀ ਨਹੀਂ ਰਹੀਆਂ ਜੀ ਪਹਿਲਾਂ।
ਬਹੁਤ ਵਧੀਆ ਮਾਹੌਲ ਜੀ, ਬਹੁਤ ਵਧੀਆ ਜੇ, ਬੜੀ ਕਿਰਪਾ ਸਤਿਗੁਰ ਦੀ। ਸਾਰੇ ਅਹ, ਅਲੱਗ-ਅਲੱਗ ਜਿਹੜੀ ਜਿੱਦਾਂ ਕਾਂਗਰਸ ਆ, ਆਮ ਪਾਰਟੀ, ਬੀਜੇਪੀ ਦਾ ਬੂਥ ਲੱਗਾ ਹੈ ਜੀ, ਆਜ਼ਾਦ ਉਮੀਦਵਾਰ ਪੰਥਕ ਵੱਲੋਂ ਖੜੇ ਆ ਤੇ ਬਹੁਤ ਵਧੀਆ ਮਾਹੌਲ ਹੈ ਜੀ। ਨਾ ਜੀ ਨਾ, ਕੋਈ ਇਦਾਂ ਦਾ ਕੋਈ ਇਸ਼ੂ ਨਹੀਂ ਜੇ, ਬਹੁਤ ਵਧੀਆ ਹੈ, ਬੜੇ ਆਰਾਮ ਨਾਲ VOTING ਹੋ ਰਹੀ ਆ। ਕੋਈ ਪ੍ਰਸ਼ਾਸਨ ਦਾ ਬਹੁਤ ਵਧੀਆ ਉਹਨਾਂ ਦਾ ਸਹਿਯੋਗ ਆ ਤੇ ਬੜਾ ਸੋਹਣੀ VOTING ਹੋ ਰਹੀ ਆ ਜੀ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆ। ਇਸ ਵੇਲੇ ਮੇਰੀ ਪਾਰਟੀ ਜੀ ਬੀਜੇਪੀ ਜਿੱਤ ਕਰੂਗੀ ਪੱਕਾ ਜੀ, ਪੱਕੀ ਉਮੀਦ ਆ ਵੀ ਬੀਜੇਪੀ ਤੋਂ ਜਿੱਤੂਗੀ। ਉਹਨਾਂ ਦਾ ਭਾਜੀ ਇਦਾਂ ਜੇ ਵੀ ਐਰਕੀ ਤੋਂ ਉਹਨਾਂ ਦੀ ਬਿਲਕੁਲ ਸਫਾਈ ਕਰ ਦਿੱਤੀ ਆ ਜੀ ਇਹ ਪਿੰਡ ਨਾਗੋਕਿਆਂ ਦੇ ਵਿੱਚੋਂ ਬਿਲਕੁਲ ਉਹਨਾਂ ਦੀ ਸਫਾਈ ਜੇ ਵੀ ਜਿਹੜਾ ਉਹਨਾਂ ਦੇ ਲੀਡਰ ਸੀ ਆ ਹਰਦੇਵ ਸਿੰਘ ਦੇਬਾ, ਉਹਦੇ ਪਿੰਡ ਦੇ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਹੈਗਾ ਜੀ। ਗਰੀਬਾਂ ਪਰਿਵਾਰਾਂ ਦੇ ਝੂਠੇ ਪਰਚੇ ਕਰਾਉਣੇ, ਬਹੁਤ ਉਹਦਾ ਪੁਰਾਣਾ ਜਾਣੀ ਕਿ ਉਹਨੇ ਆ ਮੋਢੀ ਪੁੱਟ ਦਿੱਤਾ ਜੀ ਉਹਨੇ। ਹਾਂਜੀ, ਐਟਾਂ ਵੇਖ ਲਓ ਜਾ ਕੇ ਤੇ ਉਹ ਆ ਪੰਥਕ ਦੀ ਉਹ ਜਿਹੜੀ ਹੈਗੀ ਆ ਪਾਰਟੀ, ਉੱਤੇ ਜਾ ਕੇ ਬੈਠਾ ਜੀ। ਨਹੀਂ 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 ਨਹੀਂ, ਇਹ ਗਲਤ ਫਹਿਮੀ ਜੀ, ਇਹ ਗਲਤ ਫਹਿਮੀ ਸ਼ਾਇਦ ਮੇਰੇ ਪਿੰਡ ਵਾਸੀਆਂ ਨੂੰ ਹੀ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਆਪ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਉਹ ਆ, ਉਹ ਕੀ ਨਾਂ ਜੀ ਉਹਦਾ, ਉਹ ਜਿਹੜਾ ਖੜਾ ਜਦੋਂ ਕਾਲਾ ਜਿਹਨੂੰ ਕਹਿੰਦੇ ਹਾਂ, ਦਲਬੀਰ ਸਿੰਘ, ਦਲਬੀਰ ਸਿੰਘ ਜਿਹੜਾ ਪੰਥਕ ਵੱਲੋਂ ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਜੀ ਟਾਰਚ, ਉਹ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਅਕਾਲੀ ਦਲ ਵੱਲੋਂ ਉਹਦੀ ਇਹਨਾਂ ਨੇ ਪੂਰਾ ਧੜੇਬਾਜ਼ੀ ਕਰ ਲਈ ਵੀ ਆਪਾਂ ਐਰਕੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਆਪਾਂ ਜਿਤਾਉਣਾ, ਇਹਨਾਂ ਨੂੰ ਖਿਲਾਰਨਾ ਹੈਗਾ।
ਦਲਬੀਰ ਸਿੰਘ।
ਪਰ ਜਦੋਂ ਹੁਣ ਪਿੰਡ ਵਾਸੀਆਂ ਵੱਲੋਂ ਵੀ, ਬਾਕੀ ਅ, ਮਾਨ ਸਰਕਾਰ ਵੱਲੋਂ ਵੀ ਜਿਹੜਾ ਆਇਆ ਹੈ ਵੀ ਐਰਕੀ ਇਹਨਾਂ ਦੀ ਕੋਈ ਮਿਸਟੇਕ ਹੋਈ ਜਿਹਦੇ ਕਰਕੇ ਇਹਨਾਂ ਦੀਆਂ ਫਾਈਲਾਂ ਕੁਝ ਕਲੋਜ਼ ਹੋ ਗਈਆਂ। ਤੇ ਬਾਕੀ ਚਲੋ ਜੇ ਉਹਨਾਂ ਨੇ ਕੋਈ ਗਲਤ ਕੰਮ ਕੀਤਾ, ਚਲੋ ਉਹ ਤੇ ਕਾਨੂੰਨੀ ਤੌਰ ਤੇ ਹੋ ਗਿਆ ਨਾ ਜੀ, ਤੇ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਇਹ ਇਹਨਾਂ ਨੇ ਜਿਹੜਾ ਹੁਣ ਇਹ ਇੱਕ ਡਰਾਮਾ ਜਿਹਾ ਕਰਦੇ ਆ ਵੀ ਅਕਾਲੀ ਦਲ ਦਾ, ਅਕਾਲੀ ਦਲ ਦਾ ਬਿਲਕੁਲ ਸਫਾਈ ਸਾਫ਼ ਹੋ ਗਿਆ ਜੀ ਅਕਾਲੀ ਦਲ ਦਾ ਇੱਥੋਂ। ਉਹ ਇਹ ਕਰਕੇ ਹੋਇਆ ਜੇ ਕਿ ਇਹਨਾਂ ਦੀ ਮਾੜੇ ਲੀਡਰਾਂ ਦੇ ਕਰਕੇ, ਮਾੜੇ ਲੀਡਰਾਂ ਦੇ ਕਰਕੇ। ਹਾਂਜੀ, ਤੇ ਬਾਕੀ ਐ ਤੇ ਇਹੀ ਆ ਵੀ ਬੀਜੇਪੀ ਦਾ ਅਹ, ਜਿਹੜਾ ਮੁਕਾਬਲਾ ਜੀ, ਉਹ ਤਾਂ ਹੁਣ ਪਿੰਡ ਵਾਸੀਆਂ ਨੂੰ ਪਤਾ ਹੀ ਹੈ ਜੀ, ਥੱਕ ਗਏ।
ਫਿਰ ਵੀ ਤੁਹਾਡੇ ਮੂੰਹੋਂ ਤੁਸੀਂ ਵੀ ਇਸ ਵਕਤ ਬੀਜੇਪੀ ਦੇ
ਨਹੀਂ, ਮੈਂ ਖੁਦ ਕਹਿੰਦਾ, ਮੈਂ ਇਸ ਟਾਈਮ ਵਿਜੇਤਾ ਖੁਦ ਹੋ ਰਿਹਾ। ਮੈਂ ਅਹ, ਮੈਨੂੰ ਅਹ, ਆਸ ਹੈ ਮੇਰੇ ਪਿੰਡ ਵਾਸੀਆਂ ਤੇ ਵੀ ਮੈਨੂੰ ਯਾਰ ਕੀ ਹਾਂ, ਕਿਉਂਕਿ ਬਹੁਤ ਪਰੇਸ਼ਾਨ ਨੇ ਲੋਕ, ਸਾਰਿਆਂ ਨੂੰ ਵੋਟਾਂ ਪਾ ਪਾ ਵੇਖ ਲਈਆਂ।
ਫਤਵਾ ਮਿਲੇਗਾ। ਜੇ ਤੁਸੀਂ ਜਿੱਤ ਜਾਂਦੇ ਤੇ ਪਿੰਡ ਵਾਸਤੇ ਕੀ ਕੀ ਕੰਮ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਪਿੰਡ ਵਾਸਤੇ ਜੋ ਵੀ ਗਰਾਂਟਾਂ ਆਉਣਗੀਆਂ, ਜੋ ਵੀ ਪਿੰਡ ਦਾ ਵਿਕਾਸ ਹੋਊਗਾ, ਮੈਂ ਕਰੂੰਗਾ। ਮੈਂ ਖੁਦ ਫੌਜੀ ਆਦਮੀ ਆ। ਮੈਂ ਵੱਧ ਤੋਂ ਵੱਧ ਪਿੰਡ ਵਾਸੀਆਂ ਨੂੰ ਯਕੀਨ ਦਵਾਇਆ ਕਿ ਮੈਂ ਵੱਧ ਤੋਂ ਵੱਧ ਤੁਹਾਡੀ ਸੇਵਾ ਕਰਾਂਗਾ।
ਕਿੰਨਾ ਸਮਰਥਨ ਦਿੱਤਾ ਲੋਕਾਂ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਆ, ਉਹਨਾਂ ਨੂੰ ਪਤਾ ਪਿੰਡ ਵਾਸੀਆਂ ਨੂੰ, ਕਿਉਂਕਿ ਮੈਨੂੰ ਅੱਠ ਨੌਂ ਸਾਲ ਹੋ ਗਏ ਰਿਟਾਇਰਮੈਂਟ ਆਏ ਨੂੰ। ਆ, ਹਮੇਸ਼ਾ ਹੀ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਆਏ ਆ। ਬਾਕੀ ਆ, ਪਾਰਟੀ ਦਾ ਆ, ਪਾਰਟੀ ਵੱਲੋਂ ਬਲਾਕ ਸਹਿਮਤੀ ਦਾ ਮੈਂਬਰ ਬਣਨਗੇ ਤਾਂ ਹੋਰ ਹੋਰ ਚੜ੍ਹਦੀ ਕਲਾ ਚ ਹੋਵਾਂਗੇ। ਜਿੱਦਾਂ ਕਪਲੇ ਘਪਲੇ ਹੋ ਰਹੇ ਆ, ਹਰ ਇੱਕ ਕੰਮ ਦੇ ਵਿੱਚ ਘਪਲੇ।
ਕਿਹੜੀ ਪਾਰਟੀ ਤੋਂ ਕਰ ਰਹੇ?
ਵੇਖੋ, ਹਰ ਇੱਕ ਇੱਥੇ ਕੋਈ ਦੱਸ ਨਹੀਂ ਦੇਖ ਨਹੀਂ ਰਿਹਾ ਕੁਝ ਵੀ। ਅਜੇ ਆਮ ਪਾਰਟੀ ਬਣੀ ਹੈ ਤੇ ਕੋਈ ਪਿੰਡ ਦਾ ਕਿਸੇ ਪਾਸੋਂ ਵੀ ਕੋਈ ਅਹ, ਦੱਸੇ ਕੋਈ ਵਿਕਾਸ ਕੋਈ ਵੀ ਹੋਇਆ ਪਿੰਡ ਦਾ? ਕੋਈ ਵਿਕਾਸ ਨਹੀਂ ਹੈ, ਕੁਛ ਨਹੀਂ ਹੈ। ਹਾਂਜੀ, ਕੋਈ ਨਸ਼ੇ ਤੇ ਨਹੀਂ ਕੋਈ ਪਾਬੰਦੀ ਜੇ, ਆ ਕਿਸੇ ਕੰਮ ਤੇ ਨਹੀਂ ਜੇ ਕੋਈ ਕ- ਗਰੀਬ ਨੂੰ ਤਾਂ ਕੋਈ ਸਹਾਇਤਾ ਹੈਗੀ ਨਹੀਂ ਜੀ ਇੱਥੇ।